ਤਾਂ ਸਾਡੇ ਨਾਲ ਇਸ ਵੇਲੇ ਆਮ ਆਦਮੀ ਪਾਰਟੀ ਦੇ ਚੀਫ ਸਪੋਕਸਪਰਸਨ Kuldeep Singh Dhaliwal ਜੀ ਮੌਜੂਦ ਨੇ। ਧਾਲੀਵਾਲ ਸਾਹਿਬ, ਕਿਵੇਂ ਫੈਸਲੇ ਨੂੰ ਦੇਖਦੇ ਹੋ ਕਿ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ Suspend ਕਰ ਦਿੱਤਾ ਗਿਆ ਹੈ?
ਦੇਖੋ, ਇਹ ਤਾਂ ਕਾਂਗਰਸ ਪਾਰਟੀ ਦਾ ਮਤਲਬ ਅੰਦਰੂਨੀ ਮਸਲਾ ਆ।
ਜੀ।
ਸਾਡਾ ਮਸਲਾ ਤੇ ਇਹ ਹੈ ਕਿ ਜਿਹੜੇ ਉਹਨਾਂ ਨੇ ਦੋਸ਼ ਲਾਏ, ਜਿਹੜੇ ਉਹਨਾਂ ਨੇ ਪੰਜ ਸੌ ਕਰੋੜ ਰੁਪਈਆ ਕਿਹਾ, ਜਾਂ ਉਸ ਤੋਂ ਬਾਅਦ ਸੁਨੀਲ ਜਾਖੜ ਜੀ ਨੇ ਜਿਹੜਾ ਕਿਹਾ ਕਿ ਚੰਨੀ ਨੇ ਸਾਢੇ ਤਿੰਨ ਸੌ ਕਰੋੜ ਰੁਪਈਆ ਦਿੱਤਾ ਮੁੱਖ ਮੰਤਰੀ ਬਣਨ ਲਈ,
ਜੀ, ਜੀ,
ਪਾਰਟੀ ਨੂੰ ਉਹ ਸਪਸ਼ਟ ਕਰਨਾ ਚਾਹੀਦਾ ਕਿ ਉਹ ਪੈਸਾ ਕਿੱਥੋਂ ਆਇਆ, ਪੈਸਾ ਕਿੱਥੇ ਗਿਆ।
ਜੀ।
ਉਹ ਜਾਖੜ ਸਾਹਿਬ ਉਸ ਵੇਲੇ ਪ੍ਰਧਾਨ ਸੀਗੇ, ਚੰਨੀ ਸਾਹਿਬ ਨੂੰ ਇਹ ਦੱਸਣਾ ਚਾਹੀਦਾ।
ਜੀ,
ਸਰ, ਇਹ ਜਿਹੜੇ ਦੋਸ਼ ਨੇ ਕਿ ਇਹਨੂੰ Suspend ਕੀਤਿਆਂ ਕਾਂਗਰਸ ਜਿਹੜੀ ਉਹ ਕਲੀਨ ਨਹੀਂ ਹੋ ਜਾਊਗੀ।
ਜੀ।
ਕਾਂਗਰਸ ਦੇ ਰਾਜ ਦੇ ਵਿੱਚ ਪਹਿਲਾਂ ਵੀ ਬੜੇ ਬੜੇ ਵੱਡੇ ਘਪਲੇ ਘੁਟਾਲੇ ਹੋਏ ਆ, ਕਰਪਸ਼ਨ ਦੀ ਸਭ ਤੋਂ ਵੱਡੀ ਮਾਂ ਪਾਰਟੀ ਆ।
ਜੀ
ਇਸ ਕਰਕੇ ਮੈਂ ਸਮਝਦਾ ਕਿ ਉਹਨਾਂ ਨੂੰ Suspend ਕੀਤਿਆਂ ਜਾਂ ਬਹਾਲ ਕੀਤਿਆਂ ਇਹਨਾਂ ਦਾ ਕੀ ਪਤਾ ਕਦੋਂ ਇਹਨਾਂ ਘਰ ਵਾਪਸੀ ਕਰ ਦੇਣੀ ਆ।
ਜੀ
ਸਮਝਦੇ ਕਿ ਨਹੀਂ ਗੱਲ?
ਜੀ
ਕਦੋਂ ਇਹਨਾਂ ਕਹਿ ਦੇਣਾ ਮਾਫੀ ਮੰਗ ਲਈ, ਇਹ ਤੇ ਛੱਡੋ ਤੁਸੀਂ। ਪਰ ਲੋਕਾਂ ਲਈ ਸਵਾਲ ਇਹ ਆ ਕਿ ਪੰਜਾਬ ਇਹਨਾਂ ਦੇ ਏਜੰਡੇ ਤੇ ਨਹੀਂਗਾ, ਇਹਨਾਂ ਦੇ ਏਜੰਡੇ ਤੇ ਚੀਫ ਮਿਨਿਸਟਰੀਆਂ ਨੇ, ਤੇ ਇਹ ਚੀਫ ਮਿਨਿਸਟਰੀਆਂ ਦੀਆਂ ਲੜਾਈਆਂ ਲੜ ਰਹੀਆਂ ਆ।
ਜੀ।
ਇਹ ਇਸ ਕਰਕੇ ਲੋਕਾਂ ਨੂੰ ਕਾਂਗਰਸ ਤੋਂ ਸਾਵਧਾਨ ਰਹਿਣਾ ਚਾਹੀਦਾ। ਕਾਂਗਰਸ ਮਹਾਂ ਕਰਪਟ ਪਾਰਟੀ ਆ ਔਰ ਪੰਜਾਬ ਦਾ ਨਾ ਕਦੇ ਇਹਨਾਂ ਭਲਾ ਕੀਤਾ ਤੇ ਨਾ ਕਰ ਸਕਦੀ।
ਉਹ ਕਹਿ ਰਹੇ ਨੇ ਕਿ ਨਵਜੋਤ ਕੌਰ ਸਿੱਧੂ ਕੋਲ ਇਸ ਦਾ ਕੋਈ ਸਬੂਤ ਹੈ ਤੇ ਦਵੇ।
ਸਰ, ਜਿਹੜਾ ਬੰਦਾ ਗੱਲ ਕਰਦਾ ਉਹ ਸਬੂਤ ਵੀ ਦਊਗਾ, ਉਹਦੇ ਕਹਿਣਗੇ ਸੁਨੀਲ ਜਾਖੜ ਸਬੂਤ ਦੇਵੇ।
ਜੀ, ਜੀ।
ਸਮਝਦੇ ਦੀ ਗੱਲ? ਇਹ ਉਦੋਂ ਹੀ ਰੌਲਾ ਪਾਇਆ ਤੇ ਚੰਨੀ ਸਾਹਿਬ ਦੇ ਤਾਂ ਘਰੋਂ ਪੈਸੇ ਫੜੇ ਗਏ ਸੀ, ਇਹ ਕਿਹਨੂੰ ਨਹੀਂ ਪਤਾ ਜੀ ਉਹਨਾਂ ਦੇ ਘਰੋਂ ਪੈਸੇ ਫੜੇ ਗਏ ਸੀ, ਉਹਦੇ ਬਾਰੇ ਕੀ ਸਬੂਤ ਚਾਹੀਦਾ ਇਹਨਾਂ ਨੂੰ?
ਜੀ। ਜੀ ਜੀ ਜੀ।
ਸਮਝਦੇ ਦੀ ਗੱਲ? ਇਹ ਤੇ ਗੱਲ ਟਾਲਣ ਵਾਲੀ ਗੱਲ ਆ।
ਜੀ ਜੀ ਜੀ
ਗੱਲ ਮੈਂ ਤੁਹਾਨੂੰ ਦੱਸਣ ਡਿਆ ਕਿ ਜਿਹੜਾ ਦੋਸ਼ ਆ ਇਹ ਬਹੁਤ ਵੱਡਾ ਦੋਸ਼ ਆ, ਔਰ ਇਹ ਐਂਟੀ ਪੰਜਾਬ ਕਾਂਗਰਸ ਪਾਰਟੀ ਜਿਹੜੇ ਕੰਮ ਕਰਦੀ ਆ ਉਹਨਾਂ ਦਾ ਇੱਕ ਵੱਡਾ ਸਬੂਤ।
ਜੀ ਜੀ ਪਰ ਜਿਸ ਤਰੀਕੇ ਨਾਲ ਉਹਨਾਂ ਨੂੰ ਪਾਰਟੀ ਚੋਂ Suspend ਕੀਤਾ ਗਿਆ, ਕੀ ਸਮਝਦੇ ਹੋ ਕਿ ਉਹਨਾਂ ਨਾਲ ਗੱਲਬਾਤ ਵੀ ਨਹੀਂ ਕੀਤੀ ਗਈ, ਉਹਨਾਂ ਨੂੰ ਸ਼ੋਅ ਕੋਜ਼ ਨੋਟਿਸ ਵੀ ਨਹੀਂ ਕੀਤਾ ਗਿਆ ਤੇ ਸਿੱਧਾ ਹੀ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਤਾ ਗਿਆ?
ਨਹੀਂ, ਉਹ ਤਾਂ ਮੈਂ ਤੁਹਾਨੂੰ ਦੱਸਿਆ, ਇਹ ਤਾਂ ਉਹਨਾਂ ਦੀ ਪਾਰਟੀ ਦਾ ਇਸ਼ੂ ਆ, ਕੰਮ ਤੇ ਗਲਤ ਆ, ਪਰ ਉਹਨਾਂ ਦੀ ਪਾਰਟੀ ਦਾ ਅੰਦਰੂਨੀ ਇਸ਼ੂ ਆ, ਕਿੱਦਾਂ ਡਿਸਪਲਿਨ ਦੀ ਕਾਰਵਾਈ ਕਰਦੇ ਆ, ਕੀ ਨਹੀਂ ਕਰਦੇ।
ਜੀ।
ਮੇਰੇ ਲਈ ਇਹ ਨਾ ਜ਼ਰੂਰੀ ਨਹੀਂ, ਮੇਰੇ ਲਈ ਤੇ ਇਹ ਜ਼ਰੂਰੀ ਆ ਕਿ ਜਿਹੜਾ ਉਹਨਾਂ ਨੇ ਪੰਜ ਸੌ ਕਰੋੜ ਤੇ ਉਸ ਤੋਂ ਬਾਅਦ ਸੁਨੀਲ ਜਾਖੜ ਨੇ ਕਿਹਾ ਕਿ ਚੰਨੀ ਨੇ ਸਾਢੇ ਤਿੰਨ ਸੌ ਕਰੋੜ ਰੁਪਇਆ ਦਿੱਤਾ, ਇਹ ਬਹੁਤ ਅਹਿਮ ਹੈ।
ਇੱਕ ਨਾਲ ਹੀ ਨਵਜੋਤ ਕੌਰ ਸਿੱਧੂ ਦਾ ਟਵੀਟ ਆਂਦਾ ਕਿ ਮੇਰੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ, ਇਹ ਵੀ ਉਹ ਗੱਲ ਕਹਿ ਰਹੇ ਨੇ ਨਾਲ ਨਾਲ।
ਨਹੀਂ, ਤੋੜ ਮਰੋੜ ਕੇ ਤੇ ਕੋਈ ਪੇਸ਼ ਨਹੀਂ ਕੀਤਾ ਗਿਆ, ਉਹ ਤੇ ਚਲੋ ਇਹਨਾਂ ਨੇ ਮੁੜ ਕੇ ਪ੍ਰੈਸ਼ਰ ਪਾਇਆ ਨਾ, ਉਹ ਲਾਈਵ ਪੀਸੀ ਕਰ ਰਹੇ ਸੀਗੇ, ਤੋੜ ਮਰੋੜ ਕੇ ਲਾਈਵ ਤੇ ਤੁਹਾਡਾ ਕੀ ਤੋੜ ਮਰੋੜ ਕੇ ਕਰੂਗਾ?
ਜੀ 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 ਬਿਲਕੁਲ।
ਤੁਸੀਂ ਕੋਈ ਲਿਖਤੀ ਸਟੇਟਮੈਂਟ ਦਿੰਦੇ ਹੋ, ਉਸ ਤੇ ਤਾਂ ਕੋਈ ਬੰਦਾ ਕਹਿ ਸਕਦਾ ਜੀ ਮੈਂ ਆਹ ਲਾਈਨ ਨਹੀਂ ਕਹੀ, ਆਹ ਕਹਿਤੀ।
ਪਰ
ਪਰ ਜਦੋਂ ਤੁਸੀਂ ਲਾਈਵ ਪੀਸੀ ਕਰ ਰਹੇ ਹੋ, ਲਾਈਵ ਬਾਈਟ ਦੇ ਰਹੇ ਹੋ, ਤਾਂ ਉਹ ਤੇ ਤੋੜ ਮਰੋੜ ਵਾਲੀ ਤੇ ਕੋਈ ਗੱਲ ਨਹੀਂ ਹੈ।
ਅੱਛਾ, ਕੀ ਸਮਝਦੇ ਹੋ ਕਿ ਨਵਜੋਤ ਕੌਰ ਸਿੱਧੂ ਦਾ ਹੁਣ ਸਿਆਸੀ ਭਵਿੱਖ ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ ਤੁਸੀਂ ਇੱਕ ਸੀਜ਼ਨਡ ਪੋਲੀਟੀਸ਼ੀਅਨ ਜੇ ਲੰਬੇ ਸਮੇਂ ਤੋਂ ਸਿਆਸਤ ਦੇਖ ਰਹੇ ਹੋ?
ਮੈਂ ਤੇ ਦੇਖੋ, ਮੈਂ ਤਾਂ ਇਹ ਗੱਲ ਪਹਿਲਾਂ ਵੀ ਕਹਿੰਦਾ ਸੀਗਾ, ਹੁਣ ਵੀ ਕਹਿੰਦਾ ਕਿ ਜਿਹੜੀ ਇਹ ਸਿੱਧੂ ਜੋੜਾ ਆ, ਇਹ ਕਦੀ ਸਥਿਰ ਪੋਲਿਟਿਕਸ ਨਹੀਂ ਕਰਦੇ।
ਜੀ।
ਇਹਨਾਂ ਦਾ ਪਤਾ ਨਹੀਂ ਇਹਨਾਂ ਨੇ ਕੀ ਕਰਨਾ, ਕਿੱਦਾਂ ਦਾ ਸਟੈਪ ਲੈਣਾ।
ਜੀ।
ਪਰ ਜਿਹੜੀ ਗੱਲ ਉਹਨਾਂ ਨੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇਹ ਬੋਲੀ ਆ, ਇਹ ਸਰ ਬਹੁਤ ਸੀਰੀਅਸ ਹੈ ਤੇ ਬੜੀ ਗੰਭੀਰ ਹੈ।
ਜੀ,
ਸਸਪੈਂਡ ਕੀਤਿਆਂ ਜਾਂ ਕਿ ਇਹਨੂੰ ਬਹਾਲ ਕੀਤਿਆਂ ਇਹ ਮਸਲਾ ਨਹੀਂ ਹੈ। ਇਹ ਮਸਲਾ ਪੰਜਾਬ ਨੂੰ ਲੁੱਟਣ ਦਾ ਮਸਲਾ ਵੀ ਕਾਂਗਰਸ ਨੇ ਪੰਜਾਬ ਕਿਵੇਂ ਲੁੱਟਿਆ ਤੇ ਪੰਜਾਬ ਦੇ ਪੈਸੇ ਜਿਹੜੇ ਦਿੱਲੀ 'ਚ ਕਿੱਦਾਂ ਗਏ।
ਜੀ।
ਆਹ ਹੈ ਮੇਰੀ ਗੱਲ।
ਤੁਸੀਂ ਕੱਲ੍ਹ ਨੂੰ ਜਾਂਚ ਕਰਾਓਗੇ ਜੀ? ਕਿਉਂਕਿ ਜਿਸ ਤਰ੍ਹਾਂ ਪੰਜ ਸੌ ਕਰੋੜ ਦਾ ਇੱਕ ਵੱਡਾ ਮਾਮਲਾ ਹੈ, ਇੱਕ ਤਰ੍ਹਾਂ ਦੀ ਗੱਲ ਹੋ ਰਹੀ ਹੈ, ਕਿਉਂਕਿ ਪੰਜ ਸੌ ਕਰੋੜ ਕੋਈ ਛੋਟੀ ਅਮਾਉਂਟ ਨਹੀਂ ਹੈ, ਸੂਬੇ ਵਾਸਤੇ ਹੀ ਬਹੁਤ ਵੱਡੀ ਚੀਜ਼ ਹੈ।
ਪਹਿਲਾਂ ਦੇਖੋ ਕੀ ਕਰਦੇ ਆ, ਗ- ਫੇਰ ਬੋਲੋ ਜਿਹੜਾ ਜੇ ਕੋਈ ਇਦਾਂ ਦੀ ਗੱਲ ਹੋਊਗੀ ਤੇ ਉਹ ਤੇ ਅਸੀਂ ਤਾਂ ਹਮੇਸ਼ਾ ਹੀ ਜਿਹੜਾ ਕਰਪਸ਼ਨ ਦੇ ਖਿਲਾਫ ਆ। ਅਸੀਂ ਤਾਂ ਜ਼ੀਰੋ ਮਤਲਬ ਜਿਹੜਾ ਉਹ ਟੋਲਰੈਂਸ ਵਾਲੀ ਗੱਲ ਆ ਸਾਡੀ ਕਿ ਅਸੀਂ ਕਿਸੇ ਨੂੰ ਨਾ ਕਰਪਸ਼ਨ ਕਰ ਦਿੰਦੇ ਆ, ਨਾ ਕਰਪਸ਼ਨ ਦੇ ਅਸੀਂ ਸਾਡੀ ਪਾਰਟੀ ਖਿਲਾਫ ਆ।
ਹੂੰ
ਅਸੀਂ ਤਾਂ ਹਮੇਸ਼ਾ ਜਿਹੜਾ ਕਰਪਟ ਬੰਦਾ ਉਹਦੇ ਖਿਲਾਫ ਕਾਰਵਾਈ ਕਰਦੇ ਆ।
ਹੂੰ।
ਮਤਲਬ ਇਹ ਇਸ਼ੂ ਜਿਹੜਾ ਪੰਜਾਬ ਦਾ ਇੱਕ ਬਹੁਤ ਵੱਡਾ ਇਸ਼ੂ ਆ, ਇਸ ਇਸ਼ੂ ਨੂੰ ਇਦਾਂ ਨਹੀਂ ਦਬਾਇਆ ਜਾ ਸਕਦਾ ਕਿ ਤੁਸੀਂ ਕਿਸੇ ਨੂੰ ਸਸਪੈਂਡ ਕਰ ਦਿਓ ਜਾਂ ਬਹਾਲ ਕਰ ਦਿਓ।
ਅੱਛਾ, ਇੱਕ ਉਹ ਕਾਂਗਰਸੀ ਹੁਣ ਕਹਿ ਰਹੇ ਨੇ, ਕੁਲਵੀਰ ਜੀਰਾ ਨਾਲ ਹੁਣੇ ਗੱਲ ਹੋ ਰਹੀ ਸੀ, ਉਹ ਫੋਨ ਲਾਈਨ ਤੇ ਸੀ, ਉਹਨਾਂ ਨੇ ਕਿਹਾ ਕਿ ਇਹਨਾਂ ਨੇ ਬੀਜੇਪੀ 'ਚ ਜਾਣਾ ਔਰ ਬੀਜੇਪੀ ਦੇ ਸਲੀਪਰ ਸੈੱਲ ਲੱਗੇ ਨੇ।
ਚਲੋ ਛੱਡੋ ਜੀਰਾ ਕੀ ਕਹਿੰਦਾ ਕੀ ਨਹੀਂ ਕਹਿੰਦਾ ਜੀ, ਮੈਂ ਆਪਣਾ ਵਿਚਾਰ ਤੁਹਾਨੂੰ ਦੇ ਦਿੱਤਾ।
ਤੇ ਹੁਣ ਤੁਸੀਂ ਤੁਸੀਂ ਸਮਝਦੇ ਹੋ ਕਿ ਇਹ ਬੀਜੇਪੀ ਦਾ ਰਸਤਾ ਅਪਣਾਉਣਗੇ ਜੀ ਇਹ?
ਮੈਂ ਤੁਹਾਨੂੰ ਕਿਹਾ ਉਹਨਾਂ ਨੇ ਕਦੀ ਸਥਿਰ ਪੋਲਿਟਿਕਸ ਨਹੀਂ ਕੀਤੀ, ਉਹਨਾਂ ਦਾ ਪਤਾ ਨਹੀਂ ਉਹਨਾਂ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਜੀ।
ਪਰ ਜੋ ਉਹਨਾਂ ਨੇ ਕਿਹਾ ਉਹ ਬਹੁਤ ਸੀਰੀਅਸ ਮੁੱਦਾ ਬਸ।
ਸ਼ੁਕਰੀਆ, ਸ਼ੁਕਰੀਆ ਧਾਲੀਵਾਲ ਸਾਹਿਬ, ਸ਼ੁਕਰੀਆ।